e-Mission Punjabi.
ਇਨ੍ਹੀਂ ਦਿਨੀਂ ਖਨੌਰੀ ਬਾਰਡਰ, ਕਹਿ ਲਈਏ ਕਿ ਢਾਬੀ ਗੁੱਜਰਾਂ ਬਾਰਡਰ ਉੱਤੇ ਕਿਸਾਨਾਂ ਦਾ ਪੱਕਾ ਮੋਰਚਾ, ਜਿਸ ਨੇ ਵਹੀਰ ਕੱਤੀ ਸੀ ਦਿੱਲੀ ਵੱਲ, ਹਰਿਆਣੇ ਪੁਲਿਸ ਨੇ ਜਬਰੀ ਰੋਕ ਲਿਆ, ਉਹ ਵੱਡੇ ਪੱਧਰ ਉੱਤੇ ਚਰਚਾ ਦੇ ਵਿੱਚ ਹੈ। ਜਗਜੀਤ ਸਿੰਘ ਡੱਲੇਵਾਲ ਦਾ ਅੱਜ 35ਵਾਂ ਦਿਨ ਸੀ ਤੇ ਸੰਘਰਸ਼ੀ ਕਿਸਾਨ ਜਥੇਬੰਦੀਆਂ ਦੋਵੇਂ ਫੋਰਮਾਂ ਵੱਲੋਂ Punjab ਬੰਦ ਦਾ ਸੱਦਾ ਸੀ, ਜਿਹਦੇ ਉੱਤੇ ਵੱਡੇ ਪੱਧਰ ਉੱਤੇ Punjab ਦੇ ਵਿੱਚ ਲੋਕਾਂ ਵੱਲੋਂ ਸਮਰਥਨ ਦਿੱਤਾ ਗਿਆ। ਖੈਰ, Punjab ਬੰਦ ਦੇ ਤੁਰੰਤ ਬਾਅਦ ਵੱਖਰੀ ਤਰ੍ਹਾਂ ਦੀ ਖਬਰ ਇੱਕ ਉਪਜ ਕੇ ਸਾਹਮਣੇ ਆਈ ਹੈ ਕਿ ਪੁਲਿਸ ਫੋਰਸਸ ਜਿਹੜਾ ਖਨੌਰੀ ਬਾਰਡਰ ਹੈ ਉਧਰ ਵੱਧ ਰਹੀਆਂ ਨੇ। ਪਾਤੜਾਂ ਤੋਂ ਅਜਿਹੀ ਖਬਰ ਸਾਹਮਣੇ ਆਉਂਦੀ ਹੈ ਤੇ Punjab ਦੇ ਵਿੱਚ Punjab ਸਰਕਾਰ ਵਿੱਚ ਵਿਰੋਧੀ ਧਿਰ ਦੇ ਨੇਤਾ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਵੱਲੋਂ ਇੱਕ ਸੋਸ਼ਲ ਮੀਡੀਆ ਉੱਤੇ ਕਥਨ ਲਿਆਂਦਾ ਗਿਆ, ਇੱਕ ਬਿਆਨ ਦਿੱਤਾ ਗਿਆ, ਉਹ ਕਿਹੜਾ ਹੈ? ਖੈਰ, ਇਸ ਸਾਰੇ ਮਾਹੌਲ ਉੱਤੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, Punjab ਬੰਦ ਨੂੰ ਵੱਡੇ ਪੱਧਰ ਉੱਤੇ ਸਮਰਥਨ ਮਿਲਿਆ ਹੈ। ਕਹਿ ਸਕਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਦਿਨ ਭਰ ਦੇ ਵਿੱਚ ਇੱਕ ਵੱਡੇ ਪੱਧਰ ਉੱਤੇ ਐਕਸਰਸਾਈਜ਼ ਹੋਈ ਹੈ। ਭਾਵੇਂ ਕਿ ਭਾਰਤੀ ਜਨਤਾ ਪਾਰਟੀ ਦੇ ਕੌਮੀ ਆਗੂ ਹਰਜੀਤ ਸਿੰਘ ਗਰੇਵਾਲ ਨੇ ਇਸ ਮਾਮਲੇ ਨੂੰ ਦੂਜੇ ਪਾਸੋਂ ਲਿਆ ਕਿ ਸਿਆਸੀ ਤੌਰ ਉੱਤੇ ਭਾਜਪਾ ਨੂੰ ਬਦਨਾਮ ਕਰਨ ਲਈ, ਭਾਜਪਾ ਨੂੰ Punjab ਦੇ ਵਿੱਚੋਂ ਪਛਾੜਨ ਲਈ ਅਜਿਹਾ ਸਿਆਸੀ ਪੱਧਰ ਉੱਤੇ ਜਿਹੜਾ ਹੈ ਕੋਈ ਮੁਹਿੰਮ ਚੱਲ ਰਹੀ ਹੈ। ਉਹਨਾਂ ਅਸਿੱਧੇ ਜਾਂ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਕਾਂਗਰਸ ਤੇ ਆਪ ਇਸ ਮਾਮਲੇ ਦੇ ਵਿੱਚ ਰਲੀਆਂ ਹੋਈਆਂ ਨੇ ਕਿ ਭਾਜਪਾ ਨੂੰ ਕਿਵੇਂ ਨਾ ਕਿਵੇਂ ਬਦਨਾਮ ਕੀਤਾ ਜਾਵੇ। ਖੈਰ, ਜਦੋਂ ਵੀ ਕੋਈ ਕਿਸੇ ਮੰਗ ਤੇ ਮਸਲੇ ਲਈ ਸੰਘਰਸ਼ ਉੱਠਦੇ ਹੈ ਤਾਂ ਹਾਕਮ ਜਾਂ ਹੁਕਮਰਾਨ ਧਿਰਾਂ ਦੇ ਆਗੂਆਂ ਵੱਲੋਂ ਫਿਰ ਆਪਣੇ ਬਚਾਅ ਲਈ ਅਜਿਹੇ ਬਿਆਨ ਜਾਂ ਕੋਈ ਪੱਖ ਰੱਖਣਾ ਪੈਂਦਾ ਹੈ। ਅਜਿਹਾ ਪੱਖ ਹਰਜੀਤ ਸਿੰਘ ਗਰੇਵਾਲ ਹੋਰਾਂ ਨੇ ਰੱਖਿਆ। ਖੈਰ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇਸ ਮਾਹੌਲ ਨੂੰ? ਸਮਰਥਨ ਤਾਂ Punjab ਦੇ ਵਿੱਚ ਵੱਡੇ ਪੱਧਰ ਉੱਤੇ ਮਿਲਿਆ, ਕੋਈ ਇਹਦੇ 'ਚ ਸ਼ੱਕ ਨਹੀਂ, ਪਰ ਢਾਬੀ ਗੁਜਰਾਂ ਖਨੌਰੀ ਬਾਰਡਰ, ਜਿੱਥੇ ਕਿ ਪੱਕਾ ਮੋਰਚਾ ਇੰਨੀ ਦਿਨੀ ਚੱਲ ਰਿਹਾ ਹੈ, ਜਗਜੀਤ ਸਿੰਘ ਡੱਲੇਵਾਲ 35ਵੇਂ ਦਿਨ ਉੱਤੇ ਮਰਨ ਵਰਤ ਉੱਤੇ ਬੈਠੇ ਹੋਏ ਨੇ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਸ ਸਾਰੇ ਮਾਮਲੇ ਉੱਤੇ ਸੁਣਵਾਈ ਹੋ ਰਹੀ ਹੈ। ਕਿਵੇਂ ਦੇਖਦੇ ਹਾਂ ਕਿ ਕੋਈ ਪੁਲਿਸ ਫੋਰਸਸ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ ਪਾਤੜਾਂ ਤੋਂ, ਕਿ ਸ਼ਾਇਦ ਕਿਤੇ ਜਗਜੀਤ ਸਿੰਘ ਡੱਲੇਵਾਲ ਨੂੰ ਮਾਨਯੋਗ ਸੁਪਰੀਮ ਕੋਰਟ ਦੀ ਇੱਕ ਨਿਰਦੇਸ਼ਨਾ ਹੇਠ ਇਲਾਜ ਲਈ ਜਬਰੀ ਨਾ ਚੁੱਕ ਲਿਆ ਜਾਵੇ? ਕਿਵੇਂ ਦੇਖਦੇ ਹੋ ਇਸ ਸਾਰੇ ਮਾਹੌਲ ਨੂੰ ਤੇ ਕਿਵੇਂ ਅੱਗੇ ਵਧਾਓਗੇ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਸਾਲ ਦਾ ਅਖੀਰਲੇ ਦਿਨ ਨੇ 2024 ਦੇ ਦਸੰਬਰ ਦੀ ਪੂਰੀ ਠੰਡ ਵੀ ਪੈ ਰਹੀ ਹੈ ਤੇ Punjab ਦੀ ਜਿਹੜੀ ਹਾਲਤ ਹੈ, ਕਿਸਾਨੀ ਦਾ ਜਿਹੜਾ ਮੋਰਚਾ ਹੈ, ਬੜੀ ਕਰੂਸ਼ੀਅਲ ਬਣ ਚੁੱਕੀ ਹੈ ਤੇ ਡੱਲੇਵਾਲ ਸਾਹਿਬ ਦੇ ਵਰਤ ਦਾ ਜਿਹੜਾ ਕਿ 34ਵੇਂ 35ਵੇਂ ਦਿਨ ਵਿੱਚ ਸ਼ਾਮਲ ਹੋ ਚੁੱਕੇ ਜਾਂ ਦਾਖਲ ਵਿੱਚ ਹੋ ਚੁੱਕੇ ਨੇ ਤੇ ਉਹਨਾਂ ਦੀ ਹਾਲਤ ਵੀ ਵਿਗੜਦੀ ਰਹੀ ਹੈ, ਸਿਹਤ ਡਾਊਨ ਹੋ ਰਹੀ ਹੈ ਤੇ ਪਰੰਤੂ ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਵੱਡਾ ਜਿਸ ਤਰ੍ਹਾਂ ਫੈਸਲਾ ਲੈਣਾ ਬਣਦਾ ਸੀ ਕੇਂਦਰ ਸਰਕਾਰ ਵੱਲੋਂ ਜਾਂ Punjab ਸਰਕਾਰ ਵੱਲੋਂ, ਉਹ ਨਹੀਂ ਲਿਆ ਗਿਆ। ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਅਨੁਸਾਰ, ਕਿਉਂਕਿ ਪਿਛਲੇ ਦਿਨੀ ਸੁਪਰੀਮ ਕੋਰਟ ਨੇ ਆਦੇਸ਼ ਦਿੱਤੇ ਸਨ Punjab ਸਰਕਾਰ ਨੂੰ ਕਿ 3 ਦਿਨਾਂ ਦੇ ਵਿੱਚ ਇਸ ਕਾਰਜ ਦਾ ਨਿਪਟਾਰਾ ਕੀਤਾ ਜਾਵੇ। ਇਹਦੇ ਸੰਬੰਧ ਦੇ ਵਿੱਚ Punjab ਸਰਕਾਰ ਦੇ ਵੱਲੋਂ ਜਿਹੜੀ ਕਿ ਪਹਿਲ ਕਦਮੀ ਹੋ ਰਹੀ ਹੈ, ਜਿਵੇਂ ਕਿ ਪਹਿਲਾਂ Punjab ਦੇ ਐਡਮਿਨਿਸਟ੍ਰੇਟਿਵ ਅਧਿਕਾਰੀ ਜਾਂ ਸਾਬਕਾ ਪੁਲਿਸ ਅਧਿਕਾਰੀ ਉਹਨਾਂ ਨੇ ਡੱਲੇਵਾਲ ਸਾਹਿਬ ਤੱਕ ਪਹੁੰਚ ਕਰਕੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਤੇ ਹੁਣ ਜਿਸ ਤਰ੍ਹਾਂ ਕਿ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਆਇਆ ਤੇ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਕਿ ਜਿਸ ਤਰ੍ਹਾਂ ਕਿ ਪਟਿਆਲਾ ਪੁਲਿਸ ਲਾਈਨ ਦੇ ਵਿੱਚ ਫੋਰਸ ਨੂੰ ਵਧਾਇਆ ਜਾ ਰਿਹਾ ਹੈ, ਇਹਦੇ ਤੋਂ ਇਹ ਲੱਗਦਾ ਕਿ ਜਬਰੀ ਉਹਨਾਂ ਨੂੰ ਉੱਥੋਂ ਉਠਾਇਆ ਜਾਵੇਗਾ ਜਾਂ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਕਿ ਬਹੁਤ ਵੱਡਾ ਵਿਸ਼ਵਾਸਘਾਤ ਹੈ। ਜੇਕਰ ਇਸ ਦੇ ਨਾਲ ਕੋਈ ਵੀ ਅਣਹੋਣੀ ਘਟਨਾ ਵਾਪਰਦੀ ਹੈ ਤਾਂ ਇਹਦੀ ਜ਼ਿੰਮੇਵਾਰੀ Punjab ਦੇ ਮੁੱਖ ਮੰਤਰੀ ਦੇ ਸਿਰ ਤੇ ਹੋਵੇਗੀ। ਦੇਖਣ ਵਾਲੀ ਗੱਲ ਇਹ ਹੈਗਾ, ਜਦੋਂ ਕਿ ਇੰਨਾ ਕਰੂਸ਼ੀਅਲ ਵਰਤਾਰਾ ਚੱਲ ਰਿਹਾ ਹੋਵੇ, ਸੁਪਰੀਮ ਕੋਰਟ ਦੀ ਨਜ਼ਰਸਾਨੀ ਵੀ ਹੋਵੇ ਅਤੇ ਕਿਸਾਨੀ ਦਾ ਜਿਹੜਾ ਸੰਘਰਸ਼ ਹੈ ਇਹ ਇੰਨੀ ਬੁਰੀ ਤਰ੍ਹਾਂ ਵਿੱਢਿਆ ਹੋਵੇ, ਇੰਨੀ ਪੇਚੀਦਾ ਹੋ ਰਿਹਾ ਹੋਵੇ ਤੇ Punjab ਦੇ ਮੁੱਖ ਮੰਤਰੀ ਦਾ ਪਤਾ ਨਹੀਂ ਹੈ ਕਿ ਉਹ ਵਿਦੇਸ਼ ਦੇ ਵਿੱਚ ਨੇ ਕਿ ਆ ਚੁੱਕੇ ਨੇ। ਇਸ ਤਰ੍ਹਾਂ ਦੀਆਂ ਪਰਿਸਥਿਤੀਆਂ ਦੇ ਵਿੱਚ ਜਿਹੜਾ ਮਾਮਲਾ ਹੈਗਾ ਇਹ ਹੋਰ ਵੀ ਗੰਭੀਰ ਹੋ ਰਿਹਾ ਹੈਗਾ। ਤੇ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਅੱਜ ਦੇ ਸੰਦਰਭ ਦੇ ਵਿੱਚ ਜਿਵੇਂ ਕਿ ਲੋਕਾਂ ਨੇ ਆਪ ਮੁਹਾਰੇ Punjab ਬੰਦ ਨੂੰ ਹੁੰਗਾਰਾ ਦਿੱਤਾ, ਇਹਦੇ ਤੋਂ ਇਹ ਲੱਗਦਾ ਹੈ ਕਿ ਕਿਸਾਨੀ ਦੇ ਨਾਲ ਜਿਹੜੀਆਂ ਕਿਸਾਨੀ ਮੰਗਾਂ ਨੇ ਉਹਨਾਂ ਪ੍ਰਤੀ ਲੋਕਾਂ ਦੀ ਭਾਵਨਾ ਬਹੁਤ ਜੁੜੀ ਹੋਈ ਹੈ। Punjab ਦੇ ਵਿੱਚ ਮੰਡੀਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤੇ ਹੋਰ ਜਿਹੜੀਆਂ ਸੰਸਥਾਵਾਂ ਨੇ ਜਿਸ ਤਰ੍ਹਾਂ ਕਿ SGPC ਤੇ ਹੋਰ ਬਥੇਰੇ ਸੰਸਥਾਵਾਂ ਨੇ ਆਪੋ ਆਪਣੇ ਅਦਾਰਿਆਂ ਨੂੰ ਬੰਦ ਰੱਖਿਆ ਹੈਗਾ। ਇਹਦਾ ਮਤਲਬ ਹੈ ਕਿਸਾਨੀ ਦੇ ਨਾਲ ਸਮਰਥਨ ਹੈ। ਇਹਦੇ ਵਿੱਚੋਂ ਦੇਖਣ ਵਾਲੀ ਗੱਲ ਇਹ ਵੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਇਹ ਸਿੱਧਮ ਸਿੱਧਾ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਸਰਦਾਰ ਹਰਜੀਤ ਸਿੰਘ ਗਰੇਵਾਲ ਨੇ ਕਿਹਾ ਕਿ ਇਹ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਸਾਨੂੰ ਡਰਾ ਰਹੀਆਂ ਨੇ ਜਾਂ ਸਾਡਾ Punjab ਦੇ ਵਿੱਚ ਇਸ ਤਰ੍ਹਾਂ ਦੀ ਸਾਡੀ ਜਿਹੜੀ ਹੈਗੀ ਹੈ ਪੈਰ ਨਹੀਂ ਲੱਗਣ ਦੇਣਾ ਚਾਹੁੰਦੇ, ਸਿੱਧੇ ਤੌਰ ਤੇ ਜੇ ਦੇਖਿਆ ਜਾਵੇ। ਤੇ ਉਹਨਾਂ ਨੇ ਤਾਂ ਇਹ ਵੀ ਕਿਹਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਵੀ ਰਲੇ ਹੋਏ ਨੇ ਤੇ ਇਹ ਇਹਨਾਂ ਦੀ ਬੈਕ ਤੇ ਨੇ।
ਹੂੰ
ਪਰੰਤੂ ਇਹ ਤਾਂ ਜਦੋਂ ਕਿਉਂਕਿ ਕਿਸੇ ਤਰ੍ਹਾਂ ਜਦੋਂ ਹੁਕਮਰਾਨਾਂ ਦਾ ਹੁੰਦਾ, ਉਹਨਾਂ ਨੇ ਦੋਸ਼ ਤੇ ਪ੍ਰਤੀਦੋਸ਼ ਤਾਂ ਲਾਉਣੇ ਹੁੰਦੇ ਨੇ ਤੇ ਆਪਣੀ ਸੇਫਟੀ ਕਰਨ ਦੇ ਲਈ ਇਸ ਤਰ੍ਹਾਂ ਦੀ ਇੱਕ ਵਰਤਾਂਤ ਸਿਰਜਿਆ ਜਾਂਦਾ ਹੈ।
ਹੂੰ
ਪਰੰਤੂ ਦੇਖਿਆ ਜਾਵੇ ਤਾਂ ਜਿਹੜਾ ਕਿ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਬੈਠੇ ਨੇ ਤੇ ਇਸ ਪ੍ਰਤੀ ਸਰਕਾਰਾਂ ਦੀ ਜਿਹੜੀ ਉਦਾਸੀਨਤਾ ਹੈ ਉਹ ਬੜੀ ਬੜੀ ਨਿਰਾਸ਼ਾਜਨਕ ਹੈ ਕੀ ਹੈ। ਤੇ ਕਿਉਂਕਿ ਜੇਕਰ ਜਿਵੇਂ ਆਪਾਂ ਪਿੱਛੇ ਅਤੀਤ ਤੇ ਝਾਤ ਮਾਰੀਏ ਕਿ ਜਦੋਂ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਨੂੰ ਮਰਨ ਵਰਤ ਤੇ ਬੈਠੇ ਸਨ ਤਾਂ ਉਦੋਂ ਵੀ ਇਸ ਤਰ੍ਹਾਂ ਦਾ ਹੀ ਵਰਤਾਂਤ ਸਿਰਜਿਆ ਗਿਆ ਸੀ। ਤਾਂ ਕਾਂਗਰਸ ਦਾ ਬੰਦਾ, ਅਕਾਲੀ ਸਰਕਾਰ ਸੀ, ਸਰਦਾਰ ਗੁਰਨਾਮ ਸਿੰਘ ਦੀ ਸਰਕਾਰ ਸੀ Punjab ਦੇ ਵਿੱਚ, ਉਹਨਾਂ ਨੂੰ ਵਿੱਚ ਇਸ ਤਰ੍ਹਾਂ ਦਾ ਕੋਈ, ਹਾਲਾਂਕਿ ਅਸੈਂਬਲੀ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਸਵਾਲ ਵਗੈਰਾ ਉੱਠਦੇ ਰਹੇ ਨੇ, ਜਿਵੇਂ ਹੁਣ ਵੀ ਉੱਠੇ ਨੇ ਕਿ ਇਹਨਾਂ ਬਾਰੇ ਵੀ ਉੱਠੇ ਨੇ, ਪਰੰਤੂ ਸਰਕਾਰਾਂ ਨੇ ਕੋਈ ਨੋਟਿਸ ਨਹੀਂ ਸੀ ਲਿਆ ਤੇ ਉਹਨਾਂ ਨੂੰ ਆਪਣੀ ਸ਼ਹੀਦੀ ਦੇਣੀ ਪਈ ਸੀ। ਕਿਤੇ ਇਸ ਤਰ੍ਹਾਂ ਦਾ ਵਰਤਾਰਾ ਇਹ ਕਿਸਾਨੀ ਮੰਗਾਂ ਬਾਰੇ ਤਾਂ ਨਹੀਂ Punjab ਦੀਆਂ ਕਿਸਾਨਾਂ ਬਾਰੇ। ਤੇ ਜਿਸ ਤਰ੍ਹਾਂ ਕਿ ਕਈ ਫਿਰ ਤੱਥਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਸਾਰੀ ਗੱਲਬਾਤ ਫਿਰ ਇਹ ਸਿੱਖ ਮੰਗਾਂ ਤੇ ਆ ਕੇ ਕੇਂਦਰਿਤ ਹੋ ਜਾਂਦੀ ਹੈ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ, Punjab ਦੇ ਵਿੱਚ ਜਿਹੜੀ ਲੀਡਿੰਗ ਕਮਿਊਨਿਟੀ ਹੈ ਜਾਂ ਕਿਸਾਨੀ ਹੈ, ਉਹਦੇ ਵਿੱਚ ਸਿੱਖਾਂ ਦੀ ਬਹੁ ਗਿਣਤੀ ਹੈ ਤੇ ਉਹ ਲੀਡ ਕਰ ਰਹੇ ਨੇ, ਸਮੁੱਚੇ ਹਿੰਦੁਸਤਾਨ ਨੂੰ ਲੀਡ ਕਰ ਰਹੇ ਨੇ। ਤੇ ਪਿਛਲਾ ਜਿਹੜਾ ਕਿਸਾਨ ਮੋਰਚਾ ਲੱਗਿਆ ਸੀਗਾ ਉਹਦੇ ਵਿੱਚ ਵੀ Punjab ਨੇ ਲੀਡ ਕੀਤਾ ਸੀ। ਤੇ ਇਸ ਪੱਖ ਤੋਂ ਇਹਨੂੰ ਸਿੱਖ ਹਿੰਦੂ ਦੇ ਮਾਮਲੇ ਦਾ ਜਾਂ ਹੋਰ ਮਸਲੇ ਦੇ ਨਾਲ ਜੋੜਨ ਦੀ ਬਜਾਏ ਕਿਸਾਨੀ ਮੰਗਾਂ ਪ੍ਰਤੀ ਕਿਉਂ ਨਹੀਂ ਇਸ ਤਰ੍ਹਾਂ ਦੀ ਸੰਜੀਦਗੀ ਦੇ ਨਾਲ ਦੇਖਿਆ ਜਾ ਰਿਹਾ। ਅੱਜ ਦੀ ਜਿਹੜੀ ਬੰਦ ਹੈ, ਇਹਨੇ ਦੂਸਰੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਤੀਆਂ ਉਹਨਾਂ ਦੀ ਜਿਹੜੀ ਹਿਚਕਚਾਹਟ ਸੀ ਉਹਦੇ ਉੱਪਰ ਵੀ ਥੋੜਾ ਦੇਖ ਲਓ ਪ੍ਰਭਾਵ ਤਾਂ ਪਏਗਾ ਹੀ ਪਏਗਾ ਨਾ।
ਹੂੰ
ਜਿਹੜੀਆਂ ਦੂਸਰੀਆਂ ਭਰਾਤਰੀ ਜਥੇਬੰਦੀਆਂ ਵੱਲੋਂ ਬੇਸ਼ੱਕ ਉਹਨਾਂ ਨੇ ਆਪੋ ਆਪਣੇ ਪ੍ਰੋਗਰਾਮ ਦਿੱਤੇ ਨੇ, ਮੋਰਚੇ ਦਾ ਸਮਰਥਨ ਵੀ ਕੀਤਾ ਹੈ, ਤੇ ਪਰ ਉਸ ਤਰ੍ਹਾਂ ਦੀ ਖੁੱਲ੍ਹ ਕੇ ਉਹ ਜਿਵੇਂ ਆਉਣਾ ਚਾਹੀਦਾ ਸੀ ਉਸ ਤਰ੍ਹਾਂ ਦਾ ਉਹ ਨਹੀਂ ਹੋਇਆ। ਪਰ ਲੋਕਾਂ ਨੇ
ਹਾਂ ਬਿਲਕੁਲ ਖੁੱਲ੍ਹ ਕੇ ਇਸ ਡਾਕਟਰ ਸਾਹਿਬ SKM ਤੇ KMM ਵੱਲੋਂ ਕਹਿਣ ਦਾ ਭਾਵ ਕਿ ਜਿਹੜਾ ਇਹ ਅੱਜ ਦੋ ਫੋਰਮਾਂ ਵੱਲੋਂ Punjab ਬੰਦ ਸੀ, ਇਹਦੇ ਹੱਕ ਦੇ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿਹਦੇ ਜਿਹੜੇ ਹੈੱਡ ਲੀਡ ਕਰ ਰਹੇ ਨੇ ਡਾਕਟਰ ਦਰਸ਼ਨਪਾਲ, ਉਹਨਾਂ ਦੀ ਜਥੇਬੰਦੀ ਫਿਜ਼ੀਕਲੀ ਤੌਰ ਤੇ ਇਸ ਅੱਜ ਦੇ ਬੰਦ ਦੇ ਵਿੱਚ ਸਮਰਥਨ ਦੇ ਵਿੱਚ ਜੁਟੀ ਰਹੀ ਹੈ। ਖੈਰ ਡਾਕਟਰ ਸਾਹਿਬ, ਜਿਵੇਂ ਤੁਸੀਂ ਬਾਕੀ ਕਰਦੇ ਵੀ SKM ਦੀਆਂ ਜਿਹੜੀਆਂ ਦੂਜੀਆਂ ਜਥੇਬੰਦੀਆਂ ਨੇ ਉਹਨਾਂ ਦਾ ਇੱਕ ਨਿਤਾਰਾ ਜਿਹਾ ਅੱਜ ਹੋਇਆ। ਹੁਣ ਤੱਕ ਉਹ ਕਈ ਤਰ੍ਹਾਂ ਦੇ ਆਨੇ ਬਹਾਨੇ ਘੜਦੀਆਂ ਰਹੀਆਂ ਸੰਘਰਸ਼ ਨੂੰ ਲੈ ਕੇ ਕਿ ਅਸੀਂ ਮਿਲ ਰਹੇ ਹਾਂ, ਅਸੀਂ ਇੱਧਰ ਜਾਵਾਂਗੇ, ਅਸੀਂ ਰਾਸ਼ਟਰਪਤੀ ਨੂੰ ਮਿਲਾਂਗੇ, ਪਰੰਤੂ ਅੱਜ ਉਹਨਾਂ ਦਾ ਜਿਹੜਾ ਨੀਰਸ ਭਰਿਆ ਰੋਲ ਸੀ ਉਹਦੀ Punjab ਦੀਆਂ ਕਿਸਾਨੀ ਸੱਥਾਂ ਦੇ ਵਿੱਚ ਚਰਚਾ ਰਹੀ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਲੋਕਾਂ ਨੇ, ਕਿਸਾਨਾਂ ਨੇ, ਆਮ ਕਾਰੋਬਾਰੀਆਂ ਨੇ ਆਪਣੇ ਕਾਰੋਬਾਰ ਬੰਦ ਰੱਖੇ ਨੇ। ਇਹਦੇ ਤੋਂ ਲੱਗਦਾ ਵੀ ਇਹ ਕਿਉਂਕਿ ਕਿਸਾਨੀ ਮੰਗਾਂ ਪ੍ਰਤੀ ਲੋਕਾਂ ਦੀ ਸੰਜੀਦਗੀ ਹੈ ਤੇ ਸੰਜੀਦਾ ਨੇ ਤੇ ਜਿਹੜਾ ਅਗਵਾਈ ਕਰ ਰਹੇ ਨੇ ਉਹਨਾਂ ਦੇ ਨਾਲ ਹਮਦਰਦੀ ਹੋਈ ਹੈ ਤੇ ਦੂਸਰਿਆਂ ਪ੍ਰਤੀ ਇਸ ਤਰ੍ਹਾਂ ਦੀ ਇੱਕ ਚਰਚਾ ਚੱਲਣੀ, ਇਹ ਵੀ ਬੜੀ ਵੱਡੀ ਇੱਕ ਆਉਣ ਵਾਲੇ ਸਮੇਂ ਦੇ ਵਿੱਚ Punjab ਦੇ ਵਿੱਚ ਵੱਖਰੀ ਤਰ੍ਹਾਂ ਦੀ ਚਰਚਾ ਛਿੜੇਗੀ। ਦੂਸਰੀ ਗੱਲ ਇਹ ਹੈ ਵੀ ਜਿਸ ਤਰ੍ਹਾਂ ਕਿ ਡੱਲੇਵਾਲ ਸਾਹਿਬ ਬਾਰੇ ਕਿਹਾ ਜਾਂਦਾ ਸੀ ਇਹ ਭਾਰਤੀ ਜਨਤਾ ਪਾਰਟੀ ਦੇ ਨੇ ਜਾਂ RSS ਦੇ ਉਹਦੇ ਤੇ ਨੇ, ਤੇ ਇਹਦਾ ਵੀ ਹੁਣ ਦੇਖਣ ਵਾਲੀ ਗੱਲ ਹੈ ਵੀ ਜਿਸ ਤਰ੍ਹਾਂ ਕਿ ਸਰਕਾਰਾਂ ਇਹਦੇ ਬਾਰੇ ਕੋਈ ਨੋਟਿਸ ਨਹੀਂ ਲੈ ਰਹੀ, ਕੇਂਦਰ ਸਰਕਾਰ ਨੇ ਇੰਨੀ ਉਦਾਸੀਨਤਾ ਧਾਰਨ ਕਰ ਰੱਖੀ ਹੈ ਤੇ ਹੁਣ Punjab ਸਰਕਾਰ ਨੂੰ ਅੱਗੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਤਰ੍ਹਾਂ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਆਦੇਸ਼ ਹੋਏ ਨੇ, ਤੇ ਇਹਦੇ ਵਿੱਚ ਇਹ ਮਾਮਲੇ ਨੂੰ ਹੋਰ ਪੇਚੀਦਾ ਕਰਨ ਦਾ ਜਾਂ ਜੇਕਰ ਸ਼ਕਤੀ ਦੇ ਨਾਲ ਫੋਰਸਫੁਲੀ ਉਹਨਾਂ ਨੂੰ ਉੱਥੋਂ ਉਠਾਇਆ ਜਾਂਦਾ ਜਾਂ ਸਖਤੀ ਵਰਤੀ ਜਾਂਦੀ ਹੈ, ਤਾਂ ਇਹਦੇ ਵੀ ਕਿਉਂਕਿ ਕਿਸਾਨਾਂ ਨੇ ਵੀ ਪੂਰੀ ਤਰ੍ਹਾਂ ਦ੍ਰਿੜ ਨਿਸ਼ਚਾ ਕੀਤਾ ਹੋਇਆ ਵੀ ਜਾਂ ਤਾਂ ਅਸੀਂ ਇੱਥੋਂ ਮੰਗਾਂ ਮਨਾ ਕੇ ਜਾਵਾਂਗੇ ਜਾਂ ਫਿਰ ਸਾਡੀਆਂ ਲਾਸ਼ਾਂ ਹੀ ਜਾਣਗੀਆਂ। ਇਹਦੇ ਨਾਲ Punjab ਦੇ ਵਿੱਚ ਕੀ ਸਮੁੱਚੇ ਦੇਸ਼ ਦੇ ਵਿੱਚ ਵੀ ਜਾਂ ਸਮੁੱਚੇ ਵਿਸ਼ਵ ਪੱਧਰ ਦੇ ਉੱਪਰ ਇੱਕ ਬੜੀ ਵੱਡੀ ਵੱਡੀ ਗਲਤ ਤਰ੍ਹਾਂ ਦਾ ਸੰਕੇਤ ਜਾਏਗਾ ਤੇ ਕਿਸਾਨੀ ਦੇ ਵਿੱਚ ਅਨਰੈਸਟ ਵਧੇਗੀ। ਇਹਨੂੰ ਸੰਜੀਦਗੀ ਦੇ ਨਾਲ ਨਜਿੱਠਣ ਦੀ ਜ਼ਰੂਰਤ ਹੈ, ਜਿਹੜਾ ਕਿ ਸਰਕਾਰਾਂ ਵੱਲੋਂ ਹਾਲੇ ਉਸ ਤਰ੍ਹਾਂ ਦਾ ਧਾਰਨ ਨਹੀਂ ਕੀਤਾ ਗਿਆ। ਪਰੰਤੂ ਜਿਵੇਂ ਲੱਗਦਾ ਬਈ ਜਿਵੇਂ LOP ਦੇ ਵੱਲੋਂ ਬਿਆਨ ਦਿੱਤਾ ਗਿਆ, ਉਹ ਤੋਂ ਲੱਗਦਾ ਵੀ ਅੱਜ ਦੀ ਰਾਤ ਜਾਂ ਕੱਲ੍ਹ ਤੱਕ ਇਸ ਤਰ੍ਹਾਂ ਦੀ ਕੋਈ ਨਾ ਕੋਈ ਘਟਨਾ ਵਾਪਰ ਸਕਦੀ ਹੈ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈਗਾ, ਕਿਉਂਕਿ ਉਹਨਾਂ ਦੇ ਇੱਕ ਜ਼ਿੰਮੇਵਾਰੀ ਦੇ ਨਾਲ ਬਿਆਨ ਹੁੰਦਾ, ਘੱਟੋ ਘੱਟ ਉਹਨਾਂ ਕੋਲ ਜਾਣਕਾਰੀ ਹੈ, ਇਨਫੋਰਮੇਸ਼ਨ ਹੈ।
ਬਿਲਕੁਲ ਬਿਲਕੁਲ। ਕਹਿਣ ਦਾ ਭਾਵ ਕਿ ਵਿਰੋਧੀ ਧਿਰ ਦੇ ਨੇਤਾ ਵੱਲੋਂ ਜਿਹੜਾ ਇਹ ਟਵੀਟ ਜਾਂ ਸੋਸ਼ਲ ਮੀਡੀਆ ਤੇ ਕਥਨ ਬਿਆਨ ਸਾਹਮਣੇ ਆਉਂਦਾ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਗੰਭੀਰ ਹੈ ਤੇ ਵਾਕਈ ਇੱਕ ਵੱਖਰੀ ਤਰ੍ਹਾਂ ਦੀ ਚਰਚਾ ਛੇੜਦਾ ਹੈ। ਪੁਲਿਸ ਲਾਈਨ ਦੇ ਵਿੱਚ ਪੁਲਿਸ ਫੋਰਸ ਇਕੱਤਰ ਹੋ ਰਹੀ ਹੈ, ਉਹ ਕਾਹਦੇ ਵਾਸਤੇ ਹੈ? ਉਧਰ ਦੂਜੇ ਬੰਨੇ ਡਾਕਟਰ ਸਾਹਿਬ, ਜਿਹੜਾ ਖਨੌਰੀ ਢਾਬੀ ਗੁੱਜਰਾਂ ਤੋਂ ਜਿਹੜੇ ਕਿਸਾਨਾਂ ਵੱਲੋਂ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਮੋਰਚੇ ਦੇ ਨੇੜੇ ਕੁਝ ਜਲ ਤੋਪਾਂ ਜਾਂ ਗੋਲੇ ਦਾਗਣ ਵਾਲੀਆਂ ਜਿਹੜੀਆਂ ਹੋਰ ਮਸ਼ੀਨੀਕਰਨ ਹੈ, ਉਹ ਵੀ ਕਿਤੇ ਨਾ ਕਿਤੇ ਮਤਲਬ ਖੜੀਆਂ ਕੀਤੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਉੱਤੇ ਵੀ ਉਹਨਾਂ ਦੀਆਂ ਤਸਵੀਰਾਂ ਬਕਾਇਦਾ ਸ਼ਾਮ ਤੋਂ ਘੁੰਮਣ ਲੱਗੀਆਂ ਨੇ। ਅਜਿਹਾ ਵੱਖਰੀ ਤਰ੍ਹਾਂ ਦਾ ਮਾਹੌਲ ਤੇ ਇਸ ਮਾਹੌਲ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਵੱਲੋਂ ਮਾਮਲਾ ਉਜਾਗਰ ਕਰ ਦੇਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। Punjab ਸਰਕਾਰ ਨੂੰ ਬਹੁਤ ਵੱਡੇ ਪੱਧਰ ਉੱਤੇ ਸੁਹਿਰਦ ਹੋਣ ਦੀ ਇਸ ਮਾਮਲੇ ਦੇ ਵਿੱਚ ਲੋੜ ਹੈ। ਹਾਲਾਂਕਿ ਪਹਿਲਾਂ ਵੱਡੀ ਗਿਣਤੀ ਵੱਖ-ਵੱਖ ਮੰਤਰੀ ਡੱਲੇਵਾਲ ਸਾਹਿਬ ਨੂੰ ਮਨਾਉਣ ਵਾਸਤੇ ਗਏ ਹੈ, ਇਲਾਜ ਵਾਸਤੇ, ਕਿ ਉਹ ਇਲਾਜ ਸ਼ੁਰੂ ਕਰਨ, ਮਰਨ ਵਰਤੋਂ ਰੱਖਣ, ਪਰੰਤੂ ਡੱਲੇਵਾਲ ਜਾਂ ਡੱਲੇਵਾਲ ਦੇ ਸਾਰੇ ਕੈਂਪ ਜਾਂ ਉਸ ਉੱਥੋਂ ਦੇ ਜਿਹੜੇ ਆਗੂ ਨੇ, ਉਹਨਾਂ ਸਾਰਿਆਂ ਵੱਲੋਂ ਇਸ ਸਾਰੇ ਮਾਮਲੇ ਤੋਂ ਇਨਕਾਰ ਕੀਤਾ ਜਾ ਰਿਹਾ ਹੈ।
ਮਾਣਯੋਗ ਸੁਪਰੀਮ ਕੋਰਟ ਦੀ ਜਿਹੜੀ ਡਾਇਰੈਕਸ਼ਨ ਹੈ ਕਿ Punjab ਸਰਕਾਰ ਇਸ ਮਾਮਲੇ ਦੇ ਵਿੱਚ ਅੱਗੇ ਵਧੇ। ਹੁਣ Punjab ਸਰਕਾਰ ਕਿਵੇਂ ਅੱਗੇ ਵਧੇਗੀ, ਅਜਿਹਾ ਸਾਰਾ ਕੁਝ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਡਾਕਟਰ ਸਾਹਿਬ 31 ਦਸੰਬਰ ਨੂੰ ਕਿਸ ਤਰ੍ਹਾਂ ਦੀ ਸੁਣਵਾਈ ਹੈ, ਕੀ ਹੈ ਉਹ ਮੈਟਰ, ਉਹ ਵੀ ਇਹ ਸਾਰੇ ਮਾਹੌਲ ਦੇ ਵਿੱਚ ਉਹਦੇ ਇਰਦ ਗਿਰਦ ਬਹੁਤ ਕੁਝ ਅੱਗੇ ਵੱਧ ਸਕਦਾ ਹੈ ਜਾਂ ਪਿੱਛੇ ਹਟ ਸਕਦਾ ਹੈ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਜਿਵੇਂ ਕਿ ਪਿਛਲੀ ਸੁਣਵਾਈ ਦੇ ਦੌਰਾਨ Punjab ਦੇ ਐਡਵੋਕੇਟ ਜਨਰਲ ਔਰ ਚੀਫ ਸੈਕਟਰੀ ਅਤੇ ਪੁਲਿਸ ਦੇ ਵੱਲੋਂ ਜੋ ਕਿਹਾ ਗਿਆ ਕਿ ਉੱਥੇ ਲਾਅ ਐਂਡ ਆਰਡਰ the situation ਪੈਦਾ ਹੋ ਸਕਦੀ ਹੈ ਜੇਕਰ ਅਸੀਂ ਉਹਨਾਂ ਨੂੰ ਉਠਾਉਂਦੇ ਹਾਂ, ਤੇ ਇਹਦੇ ਪਿੱਛੇ ਜਿਹੜੇ ਕਿ ਮਾਨਯੋਗ ਸੁਪਰੀਮ ਕੋਰਟ ਨੇ ਬੜੀ Punjab ਸਰਕਾਰ ਨੂੰ ਝਾੜ ਲਾਈ ਕਿ ਇਹ ਜਦੋਂ ਤੁਸੀਂ ਇੰਨਾ ਖਰਾਬ ਕੀਤਾ ਤਾਂ ਹੁਣ ਇਹ ਜਿੰਨੀ ਵੀ ਲੋੜ ਹੈ, ਜਿਹੜੀ ਵੀ ਸ਼ਕਤੀ ਦੀ ਲੋੜ ਹੈ, ਕੇਂਦਰ ਦੀ ਲੋੜ ਹੈ ਜਾਂ ਹਰਿਆਣੇ ਤੋਂ ਲੋੜ ਹੈ, ਉਹ ਲੈ ਕੇ ਇਸ ਨੂੰ ਨਿਬੇੜਿਆ ਜਾਵੇ।
ਹੂੰ
ਹੁਣ ਦੇਖਣ ਵਾਲੀ ਗੱਲ ਹੈ ਵੀ Punjab ਸਰਕਾਰ ਇਸ ਪ੍ਰਤੀ ਜਿਸ ਤਰ੍ਹਾਂ ਕਿ ਮਾਨਯੋਗ ਮੁੱਖ ਮੰਤਰੀ ਇੱਥੇ ਮੌਜੂਦ ਨਹੀਂ, ਕਿਉਂਕਿ ਪਿਛਲੇ ਸਮੇਂ ਜਦੋਂ ਇਹ ਧਰਨੇ ਲੱਗੇ ਨੇ, ਮੋਰਚੇ ਲੱਗੇ ਨੇਗੇ ਖਨੌਰੀ ਅਤੇ ਸ਼ੰਭੂ ਦੇ ਉੱਪਰ, ਉਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਨੇ ਕਈ ਵਾਰ ਇਸ ਤਰ੍ਹਾਂ ਦੀ ਸੁਲ੍ਹਾ ਸਫਾਈ ਦੀਆਂ ਮੀਟਿੰਗਾਂ ਵੀ ਕੇਂਦਰ ਦੇ ਵਜ਼ੀਰਾਂ ਨਾਲ ਕਿਸਾਨਾਂ ਦੀਆਂ ਕਰਾਉਂਦੇ ਰਹੇ ਨੇ, ਤੇ ਹੁਣ ਬਿਲਕੁਲ ਹੀ ਇਸ ਤਰ੍ਹਾਂ ਪਾਸੇ ਹਟ ਜਾਣਾ ਤੇ ਘੱਟੋ ਘੱਟ ਆਪਣੇ ਸੂਬੇ ਦੇ ਵਿੱਚੋਂ ਬਾਹਰਲੇ ਦੇਸ਼ ਚਲੇ ਜਾਣਾ, ਇਹ ਇੱਕ ਪ੍ਰਸਥਿਤੀ ਲੱਗਦੀ ਹੈ ਵੀ ਇਹ ਕਿਸ ਤਰ੍ਹਾਂ ਦੀ ਗੈਰ ਸੰਜੀਦਗੀ ਦੇ ਨਾਲ ਇਸ ਮਾਮਲੇ ਨੂੰ ਦੇਖਿਆ ਜਾ ਰਿਹਾ ਹੈ, ਤੇ ਜਾਂ ਕੀ ਉਹ ਇਸ ਪੱਖ ਤੋਂ ਆਪਣੇ ਆਪ ਨੂੰ ਬਚਾਉਣਾ ਚਾਹ ਰਹੇ ਨੇ, ਕਿਉਂਕਿ ਜਿਹੜਾ ਕਿ ਜਿਸ ਤਰ੍ਹਾਂ ਦਾ ਮਾਮਲਾ ਗੰਭੀਰ ਹੋ ਰਿਹਾ ਉਸ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਇਹ ਤਾਂ ਨਹੀਂ ਕੋਈ ਦਾਅ ਪੇਚ ਹੋ ਸਕਦਾ।
ਹੂੰ
ਹੁਣ ਇਹਦੇ ਤੋਂ ਜੇਕਰ ਸਖਤੀ ਵਰਤ ਕੇ ਇਹ ਇਸ ਕਾਰਜ ਦੇ ਲਈ ਇਹਨਾਂ ਦੇ ਵਰਤ ਨੂੰ ਤੁੜਾਉਣ ਦੇ ਲਈ ਜਾਂ ਉਹਨਾਂ ਨੂੰ ਡਰਾਉਣ ਦੇ ਲਈ, ਜਿਵੇਂ ਕਿ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਡੱਲੇਵਾਲ ਸਾਹਿਬ ਨੂੰ ਡਰਾਉਣ ਦੇ ਲਈ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਇਹਦੇ ਨਾਲ ਜੇਕਰ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਤਾਂ ਅਲਟੀਮੇਟਲੀ Punjab ਸਰਕਾਰ ਦੇ ਉੱਪਰ ਹੀ ਆਏਗੀ ਨਾ। Punjab ਸਰਕਾਰ ਦੇ ਬੜੀ ਸੰਜੀਦਗੀ ਦੇ ਨਾਲ ਇਹਨੂੰ ਦੇਖਣ ਦੀ ਲੋੜ ਸੀ ਤੇ ਇਸ ਸੰਬੰਧ ਵਿੱਚ ਆਪਣੀਆਂ ਪੂਰੀਆਂ ਸ਼ਕਤੀਆਂ ਲਾਉਣ ਦੀ ਜ਼ਰੂਰਤ ਹੈ। ਤੇ ਪਰੰਤੂ ਇਹਦੇ ਵਿੱਚ ਦੋਵੇਂ ਸਰਕਾਰਾਂ ਦਾ, ਤੇ ਕੇਂਦਰ ਸਰਕਾਰ ਆਪਣੀ ਰਾਜਨੀਤੀ ਖੇਡ ਰਹੀ ਹੈ ਤੇ Punjab ਸਰਕਾਰ ਦੀ ਆਪਣੀ ਰਾਜਨੀਤੀ ਹੈ, ਤੇ ਵਿੱਚੋਂ ਜਿਹੜੀਆਂ ਕਿਸਾਨ ਜਥੇਬੰਦੀਆਂ ਸੀ ਉਹਨਾਂ ਦੀ ਆਪੋ ਆਪਣੀ ਰਾਜਨੀਤੀ ਹੈ। ਇਸ ਤਰ੍ਹਾਂ ਦੇ ਵਿੱਚੋਂ ਡੱਲੇਵਾਲ ਸਾਹਿਬ ਜਿਹੜੇ ਕਿ ਲਗਾਤਾਰ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਿਹਤ ਵਿਗੜ ਰਹੀ ਹੈ, ਇਸ ਪ੍ਰਤੀ ਗੈਰ ਸੰਜੀਦਗੀ ਦਾ ਜਿਹੜਾ ਕਿ ਵਰਤਾਰਾ ਚੱਲ ਰਿਹਾ ਹੈ, ਇਸ ਨੂੰ ਵੀ ਸਮਝਣ ਦੀ ਜ਼ਰੂਰਤ ਹੈ ਵੀ ਕਿਉਂ ਵਰਤ ਰਿਹਾ ਹੈ। ਤੇ ਜੇਕਰ ਜਿਹੜੀਆਂ Punjab ਤੋਂ ਬਾਹਰਲੀਆਂ ਕਿਸਾਨ ਜਥੇਬੰਦੀਆਂ ਸੀ, ਹਰਿਆਣੇ ਦੇ ਕਿਸਾਨ ਨੇ, ਉੱਧਰੋਂ ਵੀ ਇਸ ਤਰ੍ਹਾਂ ਦਾ ਕੋਈ ਵੱਡਾ ਭਰਵਾਂ ਹੰਗਾਰਾ, ਜਿਵੇਂ ਕਿ ਜਿਹੜਾ ਕਿ ਪਹਿਲਾ ਮੋਰਚਾ ਕਿਸਾਨ ਮੋਰਚਾ ਲੱਗਿਆ ਸੀ, ਜਦੋਂ ਕਿ 26 ਜਨਵਰੀ ਇਹਨੂੰ ਮੋਰਚਾ ਬਿਲਕੁਲ ਹੀ ਥੱਲੇ ਜਾ ਰਿਹਾ ਸੀ, ਤੇ ਪਰੰਤੂ ਉਦੋਂ ਰਾਕੇਸ਼ ਟਿਕੈਤ ਨੇ ਆਪਣੀ ਭਾਵੁਕ ਸਪੀਚ ਤੇ ਆਪਣੇ ਕਾਰਜ ਦੇ ਨਾਲ ਮੋਰਚੇ ਨੂੰ ਦੁਬਾਰਾ ਉਠਾ ਦਿੱਤਾ ਸੀ।
ਹੂੰ
ਇਸ ਤਰ੍ਹਾਂ ਦਾ ਕ੍ਰਿਸ਼ਮਾ ਵੀ ਨਹੀਂ ਇਸ ਉਹਦੇ ਵਿੱਚ ਹੋਇਆ। ਬੇਸ਼ੱਕ ਟਿਕੈਤ ਸਾਹਿਬ ਇੱਥੇ ਆ ਕੇ ਵੀ ਗਏ ਨੇ, ਉਹਨਾਂ ਨੇ ਅਪੀਲ ਵੀ ਕੀਤੀ ਹੈ, ਤੇ ਪਰ ਕਿਸਾਨਾਂ ਦੀਆਂ ਜਿਹੜੀਆਂ ਆਪਸੀ ਟਕਰਾਅ ਨੇ, ਆਪਣੇ ਹਿੱਤ ਨੇ, ਉਹ ਸੰਦਰਭ ਦੇ ਵਿੱਚ ਇਹ ਲੱਗਦਾ ਵੀ ਇਹ ਮਾਮਲਾ ਪੇਚੀਦਾ ਹੋ ਰਿਹਾ। ਤੇ ਅੱਜ ਦਾ ਜਿਵੇਂ ਹੈਗਾ, ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਅੱਜ ਦੀ ਰਾਤ ਦੇ ਵਿੱਚ ਕਿਤੇ ਕੋਈ ਹੋਰ ਗੰਭੀਰਤਾ ਨਾਲ ਕੋਈ ਹੋਰ ਮਾਮਲਾ ਤਾਂ ਨਹੀਂ ਨਾ ਦਿਸ਼ਾ ਪਕੜ ਸਕਦਾ।
ਬਿਲਕੁਲ, ਜਦੋਂ ਇਸ ਮਾਹੌਲ ਦੇ ਵਿੱਚ ਕਹਾਣੀ ਜਲ ਤੋਪਾਂ ਦੀ, ਗੋਲੇ ਦਾਗਣ ਵਾਲੀਆਂ ਤੋਪਾਂ ਦੀ ਛਿੜ ਪਵੇ, ਤੇ ਅੱਜ ਜਿਹੜੀ ਸ਼ਾਮੀ ਪ੍ਰੈਸ ਕਾਨਫਰੰਸ ਖਨੌਰੀ ਬਾਰਡਰ ਉੱਤੇ ਕੀਤੀ ਗਈ ਹੈ ਐਸਕੇਐਮ ਦੇ ਵੱਖ-ਵੱਖ ਆਗੂਆਂ ਨੇ, ਉਹਨਾਂ ਨੇ ਵੀ ਇਹ ਖਦਸ਼ਾ ਜ਼ਾਹਰ ਕੀਤਾ ਕਿ ਉਹਨਾਂ ਉੱਤੇ ਕਿਤੇ ਨਾ ਕਿਤੇ ਕੋਈ ਹਮਲਾ ਹੋਣ ਦਾ ਡਰ ਹੈ ਉਹਨਾਂ ਨੂੰ, ਤੇ ਉਹ ਪਰ ਨਾਲ ਜਿਹੜੀ ਉਹਨਾਂ ਨੇ ਆਪਣਾ ਐਲਾਨ ਕੀਤਾ ਕਿ ਅਸੀਂ ਡਟੇ ਰਹਾਂਗੇ ਇਹਦੇ ਡੱਲੇਵਾਲ ਦੇ ਹੱਕ ਦੇ ਵਿੱਚ। ਖੈਰ, ਵੇਖਣ ਵਾਲੀ ਗੱਲ ਹੈ ਕਿ ਮਾਮਲਾ ਮਾਣਯੋਗ ਸੁਪਰੀਮ ਕੋਰਟ ਦੀ ਨਜ਼ਰ ਦੇ ਵਿੱਚ ਵੀ ਹੈ, ਕਈ ਪੱਖਾਂ ਉੱਤੇ ਬਹੁਤ ਵੱਡੀ ਜਿਹੜੀ ਸੰਜੀਦਗੀ ਵਿਖਾਉਣ ਦੀ ਲੋੜ ਹੈ। Punjab ਸਰਕਾਰ ਵੀ ਕੋਸ਼ਿਸ਼ਾਂ ਦੇ ਵਿੱਚ ਲੱਗੀ ਹੋਈ ਹੈ। ਸਾਬਕਾ ADGP Jaskaran Singh ਬਕਾਇਦਾ ਅੱਜ ਡੱਲੇਵਾਲ ਸਾਹਿਬ ਨੂੰ ਮਿਲਣ ਗਏ। ਸ਼ਾਇਦ ਕਿਤੇ ਨਾ ਕਿਤੇ ਕਈ ਵਾਰ ਜਿਹੜੇ ਵੱਡੇ ਮਸਲੇ ਹੈ ਉਹ ਕਿਤੇ ਨਾ ਕਿਤੇ ਕੋਈ ਗੱਲਬਾਤ ਛਿੜ ਕੇ ਉਹ ਮਸਲੇ ਹੱਲ ਹੋਣ ਵੱਲ ਵੀ ਵੱਧਦੇ ਆ। ਹੁਣ ਵੇਖਣ ਵਾਲੀ ਗੱਲ ਹੈ ਕਿ ਡਾਕਟਰ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅੱਜ ਦੀ ਰਾਤ ਜਾਂ ਕੱਲ੍ਹ ਦੀ ਰਾਤ ਇਹ ਕਿਵੇਂ ਰਹਿਣਗੀਆਂ, ਮਾਹੌਲ ਕਈ ਤਨ ਪੱਤਨਾਂ ਨੂੰ ਅੱਗੇ ਵਧ ਰਿਹਾ ਹੈ ਡਾਕਟਰ ਸਾਹਿਬ। ਪਰ ਇਸ ਸਾਰੇ ਮਾਹੌਲ ਦਾ ਇੱਕਦਮ ਆਪਾਂ ਜੇਕਰ ਦੂਜਾ ਪੰਨਾ ਖੋਲ੍ਹ ਕੇ ਵੇਖੀਏ ਤਾਂ Punjab ਦੇ ਵਿੱਚੋਂ ਵੱਡੀ ਗਿਣਤੀ ਕਾਲੇ ਦੌਰ ਦੇ ਵਿੱਚ ਜਿਹੜੇ ਸਨਅਤਕਾਰ ਸਨ ਉਹ ਆਪਣੇ ਕਾਰੋਬਾਰ ਸਮੇਟ ਕੇ ਹੋਰ ਰਾਜਾਂ ਵੱਲ ਚਲੇ ਗਏ, ਹਿਮਾਚਲ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ, ਦਿੱਲੀ ਜਾਂ ਦਿੱਲੀਓਂ ਪਾਰ। ਹੁਣ ਵੀ ਕਿਵੇਂ ਮਾਹੌਲ ਇਸ ਤਰ੍ਹਾਂ ਦਾ ਨਹੀਂ ਬਣ ਕੇ ਸਾਹਮਣੇ ਆ ਰਿਹਾ ਕਿ ਕਿਸ ਤਰ੍ਹਾਂ ਦੇ ਮੋਰਚੇ ਹੈ, ਬੰਦ ਦੇ ਫਿਰ ਸੱਦੇ, ਫਿਰ ਉਹ ਵਾਟਰ ਕੈਨਨ ਦਾ ਮਾਹੌਲ, ਉਹ ਪੁਲਿਸ ਲਾਠੀਆਂ, ਪੁਲਿਸ ਗਾਰਦ, ਸਾਰਾ ਕੁਝ ਇੱਕ ਫੋਰਸਫੁਲੀ ਵਰਗਾ ਮਾਹੌਲ, ਤੇ ਜਿਹੜੇ ਸਨਅਤਕਾਰ ਚਾਹ ਰਹੇ ਸੀ ਮੁੜ Punjab ਦੇ ਵਿੱਚ ਸਥਾਪਿਤ ਹੋਣ ਲਈ ਜਾਂ Punjab ਦੇ ਸਨਅਤਕਾਰ ਆਪਣੇ ਕਾਰੋਬਾਰ ਨੂੰ ਹੋਰ ਵਧਾਉਣ ਲਈ, ਕੀ ਉਹਦੇ ਤੇ ਕੋਈ ਅਸਰ ਆਪਾਂ ਦੇਖ ਸਕਦੇ ਹਾਂ? ਅਜਿਹੀ ਕੋਈ ਚਿੰਤਾ ਹੈ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ ਦੇਖੋ, ਜਦੋਂ ਸਨਅਤਕਾਰਾਂ ਨੇ ਆਪਣੀਆਂ ਸਨਅਤਾਂ ਲਾਉਣੀਆਂ ਨੇ, ਉਹਨਾਂ ਨੇ ਸਭ ਤੋਂ ਪਹਿਲੀ ਗੱਲ ਇਹ ਦੇਖਣਾ ਹੁੰਦਾ ਉਸ ਸਟੇਟ ਦਾ ਮਾਹੌਲ ਕਿਹੋ ਜਿਹਾ, ਉੱਥੇ ਦੀ ਅਮਨ ਸ਼ਾਂਤੀ ਕੈਸੀ ਹੈ, ਉੱਥੇ ਸਹੂਲਤਾਂ ਕਿਹੋ ਜਿਹੀਆਂ ਨੇ, ਉੱਥੇ ਕਾਰੋਬਾਰ ਕਿਵੇਂ ਵੱਧ ਫੁੱਲ ਸਕਦਾ। ਹੁਣ ਜੇਕਰ ਰੋਜ਼ ਦਾ ਬੰਦ, ਰੋਜ਼ ਦੇ ਇਸ ਤਰ੍ਹਾਂ ਦੀ ਹਫੜਾ ਦਫੜੀ, ਰੋਜ਼ ਦਾ ਬੇਵਿਸ਼ਵਾਸੀ, ਬੇਵਸਾਹੀ, Punjab ਦੇ ਵਿੱਚ ਵੈਸੇ ਦੇਖਿਆ ਜਾਵੇ ਤਾਂ ਪੋਲੀਟੀਕਲੀ ਤੌਰ ਤੇ ਵੀ ਅਨਰੈਸਟ ਜਿਹੀ, ਪਾਰਟੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਅਕਾਲੀ ਦਲ ਦਾ ਆਪੋ ਆਪਣਾ ਇਹ ਇਸ ਤਰ੍ਹਾਂ ਦਾ ਬੁਰੀ ਤਰ੍ਹਾਂ ਫਸ ਜਾਣਾ, ਆਪਣੇ ਆਪਣੇ ਸੰਕਟਾਂ ਦੇ ਵਿੱਚ ਗ੍ਰਸਤ ਹੋਣਾ, ਸਾਰੀਆਂ ਪਾਰਟੀਆਂ ਦੇ ਵਿੱਚ ਧਾਰਮਿਕ ਪੱਧਰ ਦੇ ਉੱਪਰ ਇਸ ਤਰ੍ਹਾਂ ਦੀ ਖਲਬਲੀ ਜਿਹੀ ਮੱਚਣੀ, ਇਹ ਲਾਜ਼ਮੀ ਹੈਗਾ। ਇਹ ਜਿਹੜਾ ਸਨਅਤਕਾਰਾਂ ਦੇ ਜਿਹੜਾ ਮਾਹੌਲ ਹੈ ਉਹਨਾਂ ਨੂੰ ਰਾਸ ਨਹੀਂ ਆਉਂਦਾ, ਕਿਉਂਕਿ Punjab ਜਿਹੜਾ ਕਿ ਕਿਸੇ ਵੇਲੇ ਸਭ ਤੋਂ ਇੱਕ ਨੰਬਰ ਸੂਬਾ ਸੀ ਹਿੰਦੁਸਤਾਨ ਦੇ ਵਿੱਚ ਹੀ ਨਹੀਂ ਤੇ ਸਮੁੱਚੇ ਵਿਸ਼ਵ ਦੇ ਵਿੱਚ Punjab ਦਾ ਨਾਮ ਜਾਣਿਆ ਜਾਂਦਾ ਸੀ ਹਰ ਪੱਖ ਦੇ ਵਿੱਚੋਂ, ਚਾਹੇ ਖੇਤੀ ਦੇ ਹੁੰਦਾ, ਚਾਹੇ ਗ੍ਰੀਨ ਰੈਵੋਲੂਸ਼ਨ ਲਿਆਂਦਾ ਜਿਵੇਂ Punjab ਦੇ ਵਿੱਚ, ਚਾਹੇ ਡੇਅਰੀ ਵਿਕਾਸ ਜਾਂ ਹੋਰ ਜਿਹੜੇ ਵੀ ਕਾਰਜ ਸੀਗੇ, ਬੜੇ ਵੱਡੇ ਵੱਡੇ ਪੱਧਰ ਦੇ ਉੱਪਰ Punjab ਨੇ ਬੜਾ ਲੀਡ ਕੀਤਾ ਹੈਗਾ। ਪਰ ਹੁਣ Punjab ਪਛੜਦਾ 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 ਪਤਾ ਨਹੀਂ ਕਿਸ ਨੰਬਰ ਤੇ, ਕਿੰਨੇ ਨੰਬਰ ਤੇ ਪਹੁੰਚ ਚੁੱਕਿਆ ਹੈਗਾ। ਇਸ ਦੇ ਨਾਲ ਹੀ Punjab ਦੇ ਵਿੱਚ ਵੱਖਰੇ ਕਈ ਤਰ੍ਹਾਂ ਦੇ ਹਮਲੇ ਵੀ ਹੋਏ ਨੇਗੇ, ਪ੍ਰਵਾਸ ਦਾ ਹੋ ਗਿਆ, ਹੋਰ ਹੋ ਗਿਆ। ਪਹਿਲਾਂ ਜਿਹੜਾ ਅੱਤਵਾਦ ਦੇ ਦੌਰ ਦੇ ਵਿੱਚ, ਮਾੜੇ ਦੌਰ ਦੇ ਵਿੱਚੋਂ ਲੰਘਿਆ, ਉਸ ਵੇਲੇ Punjab ਨੇ ਬਹੁਤ ਹੀ ਜ਼ਿਆਦਾ ਸੰਤਾਪ ਭੋਗਿਆ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ। ਇੱਕ ਜਨਰੇਸ਼ਨ ਹੀ ਜਿਸ ਤਰ੍ਹਾਂ ਕਿ ਖਤਮ ਹੋ ਜਾਂਦੀ ਹੈ, ਬੜੀ ਟੈਲੈਂਟ ਮਾਰੀ ਗਈ ਸੀ। ਹੁਣ ਜਿਹੜੀ ਸਭ ਤੋਂ ਵੱਡੀ ਜਿਹੜਾ ਹੋਰ ਦੁਖਾਂਤ ਹੈ, Punjab ਦੀ ਜਿਹੜੀ ਟੈਲੈਂਟ ਸੀ ਉਹ ਵਿਦੇਸ਼ ਚਲੀ ਗਈ ਹੈ, ਪੈਸਾ ਵੀ ਚਲਿਆ ਗਿਆ। Punjab ਦੇ ਵਿੱਚ ਬੜੀ ਹੋਰ ਤਰ੍ਹਾਂ ਦੀ ਇੱਕ ਤਰਾਸਦਿਕ ਸਥਿਤੀ ਉਤਪੰਨ ਹੋ ਰਹੀ ਹੈ। ਤੇ ਦੂਸਰੀ ਗੱਲ ਇਹ ਹੈ ਕਿ Punjab ਦੇ ਵਿੱਚ ਕੋਈ ਇਸ ਤਰ੍ਹਾਂ ਦਾ ਵੱਡਾ ਕਰਿਸ਼ਮਾਈ ਲੀਡਰ ਵੀ ਨਹੀਂ ਨਜ਼ਰ ਆ ਰਿਹਾ ਜਿਹੜਾ ਕਿ Punjab ਨੂੰ ਇਸ ਸੰਕਟ ਦੇ ਵਿੱਚੋਂ ਬਾਹਰ ਕੱਢਣ ਦੀ ਸਮਰੱਥਾ ਰੱਖਦਾ ਹੋਵੇ, ਜਿਹਦੇ ਉੱਪਰ ਲੋਕ ਵਿਸ਼ਵਾਸ ਕਰ ਸਕਣ। ਕਿਉਂਕਿ ਲੋਕ ਜਦੋਂ ਵੀ ਕਿਸੇ ਤੇ ਵਿਸ਼ਵਾਸ ਕਰਦੇ ਨੇ, ਫਿਰ ਬਾਅਦ ਦੇ ਵਿੱਚ ਥੋੜੇ ਸਮੇਂ ਬਾਅਦ ਹੀ ਉਹ ਉਹਨਾਂ ਨੂੰ ਲੱਗਦਾ ਵੀ ਅਸੀਂ ਤਾਂ ਠੱਗੇ ਗਏ। ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੇ ਉੱਪਰ ਵਿਸ਼ਵਾਸ ਕਰਕੇ ਕਿਸਾਨਾਂ ਨੇ, ਪੰਜਾਬੀਆਂ ਨੇ ਵੱਡੀ ਗਿਣਤੀ ਦੇ ਵਿੱਚ ਜਿਤਾਇਆ, ਪਰੰਤੂ ਪੰਜਾਬੀਆਂ ਨੂੰ ਉਸ ਤਰ੍ਹਾਂ ਦਾ ਜਿਹੜੇ ਉਹਨਾਂ ਨੂੰ ਇੱਛਾਵਾਂ ਸੀ ਉਹਨਾਂ ਦੀ ਹਾਲਾਂਕਿ ਪੂਰਤੀ ਨਹੀਂ ਹੋਈ ਹੈਗੀ। ਇਸੇ ਤਰ੍ਹਾਂ ਨਾ ਹੀ ਕੋਈ ਦੂਸਰੀਆਂ ਪਾਰਟੀਆਂ ਦੇ ਵਿੱਚ ਕੋਈ ਏਡਾ ਵੱਡਾ ਕੱਦ ਵਾਲਾ ਲੀਡਰ ਜਿਹੜਾ ਕਿ ਪੰਜਾਬੀਆਂ ਦੀ ਬਾਂਹ ਫੜ ਸਕੇ, ਉਹ ਨਜ਼ਰ ਨਹੀਂ ਆ ਰਿਹਾ ਹੈਗਾ, ਨਾ ਹੀ ਕੇਂਦਰ ਦੇ ਵੱਲੋਂ।
ਵੱਡੀ ਗੱਲ ਡਾਕਟਰ ਸਾਹਿਬ, ਪੰਜਾਬੀਆਂ ਦੀ ਜਿੱਥੇ ਬਾਂਹ ਫੜ ਸਕਦਾ ਹੋਵੇ ਉੱਥੇ ਕੇਂਦਰ ਦੀ ਬਾਂਹ ਮਰੋੜ ਸਕਦਾ ਹੋਵੇ, ਅਜਿਹਾ ਲੀਡਰ ਵੀ Punjab ਕੋਲ ਇਸ ਵੇਲੇ ਕਹਿਣ ਦਾ ਭਾਵ ਨਹੀਂ ਹੈਗਾ। ਲੀਡਰਸ਼ਿਪ ਦੀ Punjab ਦੇ ਕੋਲ ਵੱਡੀ ਘਾਟ ਹੈ। ਕਈ ਸੋਮੇ ਜਿਹੜੇ Punjab ਦੇ ਸਨ, ਜਿਹਦੇ ਤੇ ਪੰਜਾਬੀ ਫਖਰ ਕਰਦੇ ਸੀ, ਉਹ ਹੁਣ ਘਟਦੇ ਘਟਦੇ ਘਟ ਗਏ ਨੇ, ਪਾਣੀ ਥੱਲੇ ਜਾ ਰਿਹਾ ਹੈ। ਨਸ਼ਿਆਂ ਦੀ ਵੱਡੇ ਪੱਧਰ ਉੱਤੇ ਪੰਜਾਬੀਆਂ ਨੂੰ ਮਾਰ ਹੈ ਤੇ ਜਿਹੜੀ ਹੈ ਆਮਦਨ ਦੇ ਸਾਧਨ ਉਹ ਵਸੀਲੇ ਬੜੇ ਘਟ ਰਹੇ ਨੇ। ਭਾਵੇਂ ਪੰਜਾਬੀਆਂ ਨੇ ਵਿਦੇਸ਼ਾਂ ਵੱਲ ਮੁਹਾਰਾਂ ਕੱਤੀਆਂ, ਪਰੰਤੂ ਹੁਣ ਵਿਦੇਸ਼ਾਂ ਦੇ ਹਾਲਾਤ ਵੀ ਉਹ ਵੱਖਰੀ ਸੁਰ ਦੇ ਸਾਹਮਣੇ ਆ ਰਹੇ ਨੇ। ਕਹਿਣ ਦਾ ਭਾਵ ਕਿ ਵੱਡੇ ਲੀਡਰ ਦੀ ਵਾਕਈ ਵੱਡੀ ਘਾਟ ਹੈ Punjab ਦੇ ਕੋਲ, ਕਿਉਂਕਿ ਜ਼ਰੂਰੀ ਨਹੀਂ ਕਿ ਸੰਘਰਸ਼ਾਂ ਦੇ ਨਾਲ ਹੀ ਕੇਂਦਰੀ ਸਰਕਾਰਾਂ ਤੋਂ ਜਾਂ ਕੇਂਦਰੀ ਹਕੂਮਤਾਂ ਤੋਂ ਕੋਈ ਮੰਗਾਂ ਮਨਵਾਈਆਂ ਜਾਂਦੀਆਂ ਨੇ। ਕਈ ਵਾਰ ਵੱਡੇ ਆਗੂ ਵੀ, ਕਿਉਂਕਿ ਜਦੋਂ ਸਾਂਝੇ Punjab ਦੇ ਵਿੱਚ Punjab ਦੇ ਕੋਲ ਵੱਡੇ ਆਗੂਆਂ ਦੀ ਇੱਕ ਵੱਡੀ ਭਰਮਾਰ ਸੀ, ਉਹਨਾਂ ਦਾ ਵੱਡਾ ਕੱਦ ਸੀ, ਤੇ ਕੇਂਦਰ ਦੇਸ਼ ਭਰ ਦਾ ਕੋਈ ਵੀ ਮਸਲਾ, ਕੌਮੀ ਮਸਲਾ, ਉਹ Punjab ਦੀ ਲੀਡਰਸ਼ਿਪ ਨਾਲ ਵਿਚਾਰੇ ਬਗੈਰ ਅੱਗੇ ਨਹੀਂ ਸੀ ਵਧਾਉਂਦਾ। ਜਦੋਂ ਕਿ ਹੁਣ ਪੰਜਾਬੀਆਂ ਤੋਂ ਮਤਲਬ ਕੇਂਦਰ ਕੋਈ ਵੀ ਗੱਲ ਰਾਏ ਲੈਣੀ ਤਾਂ ਦੂਰ, ਉਸ ਰਾਏ ਦੇ ਨੇੜੇ ਵੀ ਨਹੀਂ ਪਿਛਲੇ ਸਮੇਂ ਤੋਂ ਰਹਿਣ ਦਿੰਦਾ। ਆਪਾਂ ਦੇਖਿਆ ਕਿ ਤਿੰਨ ਖੇਤੀ ਕਾਨੂੰਨਾਂ ਦਾ ਜੇਕਰ ਦੇਖੀਏ ਤਾਂ ਕਿਵੇਂ ਉਹ ਸਾਰਾ ਕੁਝ ਲੁਕ ਛਿਪ ਕੇ ਕੇਂਦਰ ਸਰਕਾਰ ਨੇ ਅੱਗੇ ਵਧਾਇਆ। ਖੈਰ, ਰਹੀ ਗੱਲ Punjab ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਤੇ ਇਸ ਮੁਹਿੰਮ ਦੇ ਵਿੱਚ ਹੁਣ ਕਿਸਾਨ ਵੀ ਜੁਟੇ ਹੋਏ ਨੇ। ਪਰ ਸਵਾਲ ਹੈ ਕਿ ਕੀ ਜਿਹੜੀ ਮੁਹਿੰਮ ਹੈ, ਇਸ ਮੁਹਿੰਮ ਦਾ ਹੁਣ ਅੰਤ ਕਿਵੇਂ ਹੋਏਗਾ? ਮੁਹਿੰਮ ਨੂੰ ਜਿਹੜੇ ਮਿਸ਼ਨ ਦੇ ਵਿੱਚ ਲੱਗੇ ਹੋਏ ਨੇ ਉਹ ਦੋ ਤਿੰਨ ਹਿੱਸਿਆਂ ਦੇ ਵਿੱਚ ਨੇ। SKM ਵੰਡਿਆ ਹੋਇਆ ਹੈ, ਕਿਸਾਨ ਕਈ ਜਥੇਬੰਦੀਆਂ ਦੇ ਵਿੱਚ ਨੇ। ਕੇਂਦਰ ਨੂੰ ਇਸ ਗੱਲ ਦਾ ਸਾਰਾ ਇਲਮ ਹੈ ਕਿ ਕਿਸ ਤਰ੍ਹਾਂ ਕਿਸਾਨੀ ਵੰਡੀ ਹੋਈ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਜੇ ਆਪਾਂ ਪਿੱਛੇ ਨੂੰ ਝਾਤ ਮਾਰੀਏ, ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਿ ਰੀਜਨਲ ਪਾਰਟੀ ਸੀ, ਉਹਦੇ ਵੱਲੋਂ ਜੇ ਕਿਸੇ ਪ੍ਰੋਗਰਾਮ ਦੇ ਉੱਪਰ ਜਾਂ ਕਿਸੇ ਮੁੱਦੇ ਦੇ ਉੱਪਰ ਐਜੀਟੇਸ਼ਨ ਕੀਤੀ ਜਾਂਦੀ ਸੀ, ਕਿਸਾਨ ਜਥੇਬੰਦੀਆਂ ਤਾਂ ਬਾਅਦ ਦੇ ਵਿੱਚ ਆਈਆਂ ਨੇ, ਕਿਸੇ ਵੇਲੇ ਜਿਹੜਾ ਹੈਗਾ ਅਗਵਾਈ ਕਿਸਾਨਾਂ ਦੀ ਅਕਾਲੀ ਦਲ ਦੀ ਹੀ ਕਰਦਾ ਸੀਗਾ ਤੇ ਇਹੋ ਹੀ ਮੰਨਿਆ ਜਾਂਦਾ ਸੀ ਵੀ ਕਿਸਾਨਾਂ ਦੀ ਪਾਰਟੀ ਤਾਂ ਅਕਾਲੀ ਦਲ ਹੈ, ਤੇ ਇਹਨਾਂ ਨੇ ਜਿਹੜੇ ਕਿ ਵੱਡੇ ਵੱਡੇ ਮਸਲੇ ਵੀ ਹੱਲ ਕਰਵਾਏ ਸੀ। ਤੇ ਹੁਣ ਉਹ ਪਾਰਟੀਆਂ ਬੜੀ ਇੱਕ ਹਾਸ਼ੀਏ ਦੇ ਉੱਪਰ ਧੱਕੀਆਂ ਗਈਆਂ ਨੇ, ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿਸ ਦੀ ਅਗਵਾਈ ਥੱਲੇ ਜਾਈਏ। ਦੂਸਰੀ, ਜਦੋਂ ਕਿਸਾਨ ਮੋਰਚੇ ਦੇ ਵਿੱਚੋਂ ਕਿਸਾਨ ਸਫਲ ਹੋ ਕੇ ਨਿਕਲੇ ਸਨ, ਉਦੋਂ ਇੱਕ ਆਸ ਬੱਝੀ ਸੀ ਵੀ ਕਿਸਾਨ ਲੀਡਰਸ਼ਿਪ ਉੱਭਰੇਗੀ, ਪਰੰਤੂ ਉਹਨਾਂ ਦੀਆਂ ਆਪਣੀਆਂ ਖਹਿਬਾਜ਼ੀਆਂ ਤੇ ਆਪਣੀ ਗਲਤ ਸਟ੍ਰੈਟਜੀ ਦੇ ਨਾਲ, ਗਲਤ ਰਣਨੀਤੀਆਂ ਦੇ ਨਾਲ ਇਹ ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਹੁਣ ਉਹ ਇਸ ਤਰ੍ਹਾਂ ਨਹੀਂ ਹੈ ਵੀ ਇਕਜੁੱਟ ਹੋ ਕੇ ਸਾਰੀਆਂ ਧਿਰਾਂ ਇੱਕ ਖਾਸ ਸਾਂਝੇ ਮਿਸ਼ਨ ਦੇ ਘੱਟੋ ਘੱਟ ਪ੍ਰੋਗਰਾਮ ਤੇ ਇਕੱਠੀਆਂ ਹੋ ਜਾਣ। ਇੱਕ ਦੂਸਰੇ ਦੇ ਪ੍ਰਤੀ ਆਪਣਾ ਆਪਣਾ ਉਹਨਾਂ ਨੇ ਰਾਗ ਅਲਾਪਿਆ ਹੋਇਆ, ਜਿਹਦੇ ਕਾਰਨ ਕੇਂਦਰ ਨੂੰ, ਸਰਕਾਰਾਂ ਨੂੰ ਪਤਾ, ਸਰਕਾਰਾਂ ਬੜੀਆਂ ਸ਼ਕਤੀਸ਼ਾਲੀ ਹੁੰਦੀਆਂ ਨੇ, ਉਹਨਾਂ ਨੂੰ ਉਹਨਾਂ ਦੇ ਨਾਲ ਸਾਹਮਣਾ ਕਰਨਾ ਬੜਾ ਮੁਸ਼ਕਲ ਹੁੰਦਾ। ਤੇ ਦੂਸਰਾ, Punjab ਜਿਉਂ ਕਿ ਬਾਰਡਰ ਸਟੇਟ ਹੈ, ਇਹਦੇ ਉੱਪਰ ਕਈ ਤਰ੍ਹਾਂ ਦੇ ਤਜਰਬੇ ਕੀਤੇ ਜਾ ਰਹੇ ਨੇ। ਵੱਡੇ ਵੱਡੇ ਇੱਥੇ ਸਕੈਨਰ ਲਾਏ ਹੋਏ ਨੇ, ਜਿਵੇਂ ਵੱਖੋ ਵੱਖਰੇ ਢੰਗ ਦੇ ਜਿਹੜੇ ਜਿਸ ਤਰ੍ਹਾਂ ਇਹਦੇ ਤੇ Punjab ਤੋਂ ਤਜਰਬਾ ਕਰਨਾ ਚਾਹੁੰਦੇ ਨੇ, ਉਹ ਵੀ ਇੱਥੇ ਅਡਾਪਟ ਕੀਤੇ ਜਾ ਰਹੇ ਨੇ। ਪਿਛਲੇ ਸਮੇਂ ਦੌਰਾਨ ਲਗਾਤਾਰ ਆਪਾਂ ਦੇਖਦੇ ਹਾਂ, ਜਿਹਦੇ ਤੋਂ ਕਿਉਂਕਿ ਵੋਟ ਰਾਜਨੀਤੀ ਹੈ ਤੇ Punjab ਦੇ ਵਿੱਚੋਂ ਕਰਕੇ ਵੀ ਦੂਸਰੇ ਸੂਬਿਆਂ ਦੇ ਵਿੱਚ ਕਿਸ ਤਰ੍ਹਾਂ ਵੋਟਾਂ ਨੂੰ ਆਪਣੇ ਹੱਕ ਦੇ ਵਿੱਚ ਕੀਤਾ ਜਾ ਸਕਦਾ ਹੈ, ਕਿਉਂਕਿ ਜਿਵੇਂ ਪਿਛਲੇ ਅੱਤਵਾਦ ਦੇ ਦੌਰ ਦੇ ਵਿੱਚ ਕੀਤਾ ਆਪਾਂ ਸਾਹਮਣੇ ਹੈ, ਸਾਰਿਆਂ ਦੇ ਸਾਹਮਣੇ ਹੈ। ਤੇ ਹੁਣ Punjab ਦੇ ਯਾਨੀ ਇਸ ਤਰ੍ਹਾਂ ਦਾ ਵੀ ਇੱਕ ਪ੍ਰਯੋਗਸ਼ਾਲਾ ਵੀ ਬਣ ਚੁੱਕੀ ਹੈ, Punjab ਦੇ ਉੱਪਰ ਇਸ ਤਰ੍ਹਾਂ ਦਾ ਤਜਰਬਾ ਕੀਤਾ ਜਾ ਰਿਹਾ ਤੇ ਇਹਦੇ ਨਾਲ Punjab ਦੇ ਵਿੱਚ ਜਿਹੜਾ ਕਿ ਸਭ ਤੋਂ ਵੱਧ ਨੁਕਸਾਨ ਹੋ ਰਿਹਾ, Punjab ਦੇ ਸੱਭਿਆਚਾਰ ਦਾ ਨੁਕਸਾਨ ਹੋ ਰਿਹਾ, Punjab ਦੀ ਹੈਲਥ ਦਾ ਦੇਖ ਲਓ ਜਿਸ ਤਰ੍ਹਾਂ ਕਿ ਪੰਜਾਬੀਆਂ ਨੇ ਜਿਹੜੇ ਕਿ ਸਭ ਤੋਂ ਪਹਿਲਾਂ ਕਿਸੇ ਵੇਲੇ ਬਹਾਦਰ ਯੋਧੇ, ਲੰਬੇ ਕੱਦਾਂ ਵਾਲੇ ਤੇ ਰਿਸ਼ਟ ਪੁਸ਼ਟ ਸਰੀਰਾਂ ਵਾਲੇ ਤੇ ਹੁਣ ਸਭ ਤੋਂ ਵੱਧ ਇੱਥੇ ਅਲਾਮਤਾਂ, ਬਿਮਾਰੀਆਂ, ਨਸ਼ੇ, ਇਹ ਸਾਰੀਆਂ ਚੀਜ਼ਾਂ ਇੱਥੇ ਆ ਚੁੱਕੀਆਂ ਨੇਗੀਆਂ। Punjab ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਜਿਹਨੂੰ ਆਪਾਂ ਕਿ ਪੋਜ਼ੀਟਿਵ ਕਹੀਏ ਉਹ ਘੱਟ ਰਹੀਆਂ ਨੇ ਤੇ ਨੈਗੇਟਿਵਿਟੀ ਇੱਥੇ Punjab ਦੇ ਵਿੱਚ ਸਾਰਾ ਕੁਛ ਵੱਧ ਰਿਹਾ ਹੈਗਾ। ਕ੍ਰਾਈਮ ਲਾ ਲਓ, ਲਾਅ ਐਂਡ ਆਰਡਰ ਲਾ ਲਓ ਤੇ ਲੁੱਟਾਂ ਖੋਹਾਂ ਦਾ ਲਾ ਲਓ, ਗੈਂਗਸਟਰਾਂ ਦਾ ਲਾ ਲਓ, ਕਿੰਨਾ ਕੁਝ ਇਸ ਤਰ੍ਹਾਂ ਦਾ ਇੱਥੇ ਫਿਰੌਤੀਆਂ ਦਾ ਮਾਮਲਾ ਜਿਹੜਾ ਹੈਗਾ। ਨਸ਼ਿਆਂ ਦੀ ਦੇਖ ਲਓ ਵੱਡੀ ਤੋਂ ਵੱਡੀ ਖੇਪ ਉਹਨੇ Punjab ਦੇ ਘਰਾਂ ਦੇ ਘਰ ਉਜਾੜ ਦਿੱਤੇ ਨੇਗੇ। ਇਹ ਵੀ ਸਮਝਣੀ, ਇਸ ਤੋਂ ਅੱਗੇ ਜਿਹੜਾ ਸਿਸਟਮ ਦੇ ਵਿੱਚ ਇੰਨਾ ਵਿਗਾੜ ਆ ਚੁੱਕਿਆ, ਸਿਸਟਮ ਉਹਨੂੰ ਪ੍ਰਵਾਨਗੀ ਦੇ ਰਿਹਾ, ਭ੍ਰਿਸ਼ਟਾਚਾਰ ਇੰਨੀ ਬੁਰੀ ਤਰ੍ਹਾਂ ਗ੍ਰਸਤ ਹੋ ਚੁੱਕਿਆ ਸਮਾਜ ਦੇ ਵਿੱਚ, ਉਹ ਸਮਾਜ ਉਹਨੂੰ ਮਾਨਤਾ ਦੇਣ ਲੱਗ ਗਿਆ। ਜਦ ਕਿ ਇਸ ਤਰ੍ਹਾਂ ਦਾ ਜਦੋਂ ਕਿ ਨਸ਼ਿਆਂ ਵੇਚਣ ਵਾਲਿਆਂ ਨੂੰ ਜਾਂ ਭ੍ਰਿਸ਼ਟਾਚਾਰੀਆਂ ਨੂੰ ਸਮਾਜ ਹਕਾਰਤ ਦੀ ਨਿਗਾਹ ਨਾਲ ਦੇਖਦਾ ਸੀ, ਪਰੰਤੂ ਹੁਣ ਉੱਥੇ ਵੀ ਇਸ ਤਰ੍ਹਾਂ ਆ ਗਿਆ। ਤੇ ਧਾਰਮਿਕ ਪੱਖ ਦੇ ਵਿੱਚੋਂ ਵੀ ਕਈ ਕੁਛ ਸਾਹਮਣੇ ਆ ਰਿਹਾ ਹੈਗਾ ਜਿਹੜਾ ਕਿ ਲੋਕਾਂ ਦੇ ਵਿੱਚ ਇੱਕ ਨਿਰਾਸ਼ਾਜਨਕ ਸਥਿਤੀ ਉਤਪੰਨ ਕਰ ਰਿਹਾ, ਜਿਹਦੇ ਕਾਰਨ ਜਿਹੜਾ Punjab ਦਾ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਉਦਯੋਗ ਕਿਸ ਤਰ੍ਹਾਂ ਵਧੇ ਫੁੱਲੇਗਾ, ਉਹਦੇ ਲਈ ਇੱਕ ਬੜੀ ਜਿਹੜੀ ਕੋਈ ਵਧੀਆ ਮਾਹੌਲ ਨਹੀਂ ਸਿਰਜਿਆ ਜਾ ਰਿਹਾ, ਜਿਹਦੇ ਸੰਬੰਧ ਦੇ ਵਿੱਚ ਵੱਡੀ ਪੱਧਰ ਦੇ ਉੱਪਰ ਇੱਛਾ ਸ਼ਕਤੀ ਦੇ ਨਾਲ, ਬਲਵਾਨ ਇੱਛਾ ਸ਼ਕਤੀ ਦੇ ਨਾਲ ਇੱਥੇ Punjab ਦੇ ਵਿੱਚ ਇਸ ਕਾਰਜ ਨੂੰ ਕਰਨ ਦੀ ਲੋੜ ਹੈ, ਅਗਵਾਈ ਕਰਨ ਦੀ ਲੋੜ ਹੈ, ਅੱਗੇ ਆਉਣ ਦੀ ਲੋੜ ਹੈ ਇਸ ਤਰ੍ਹਾਂ ਦੀ। ਜੀ
ਡਾਕਟਰ ਸਾਹਿਬ, ਇੱਕ ਸਾਰੇ ਮਾਹੌਲ ਦੇ ਵਿੱਚੋਂ ਜੇਕਰ ਆਪਾਂ ਕਿਸਾਨੀ ਪੱਖ ਵੱਲ ਆਈਏ ਤਾਂ MSP ਦੀ ਗਰੰਟੀ, ਕਹਿਣ ਦਾ ਭਾਵ ਕਿ ਕਾਨੂੰਨੀ ਗਰੰਟੀ ਲਈ ਜਿਹੜੀ ਇੱਕ ਵੱਡੇ ਪੱਧਰ ਉੱਤੇ ਆਵਾਜ਼ ਪਿਛਲੇ ਸਮੇਂ ਜਦੋਂ ਮੁੱਖ ਮੰਤਰੀ ਸਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਜਰਾਤ ਦੇ, ਉਹਨਾਂ ਨੇ ਇਹ ਉਠਾਈ ਹੋਈ ਹੈ ਖੁਦ। ਪਰ ਅੱਜ ਇਹੀ ਮੰਗ ਜਿਹੜੇ ਸੰਘਰਸ਼ੀ ਕਿਸਾਨਾਂ ਦੀ ਹੈ, ਜਿਹੜੇ ਸ਼ੰਭੂ ਤੇ ਖਨੌਰੀ ਬੈਠੇ ਹੈ, ਜਿਹੜੇ ਮਰਨ ਵਰਤ ਉੱਤੇ ਬੈਠੇ ਨੇ ਜਗਜੀਤ ਸਿੰਘ ਡੱਲੇਵਾਲ ਦੀ, ਉਹਦੀ ਵੀ ਇਹੀ ਹੈ। ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਆਨੇ ਬਹਾਨੇ ਇਸ ਸੰਘਰਸ਼ ਤੋਂ ਪਿੱਛੇ ਰਹਿ ਰਹੇ ਨੇ ਜਾਂ ਹਟ ਰਹੀਆਂ ਨੇ, ਉਹਨਾਂ ਦੀ ਵੀ ਮੰਗ ਇਹੀ ਹੈ। ਤੇ ਜਿਹੜੀਆਂ Punjab ਦੀਆਂ ਜਿਹੜੀਆਂ ਰਾਜਸੀ ਧਿਰਾਂ ਨੇ ਤੇ Punjab ਦਾ ਬੱਚਾ ਬੱਚਾ ਉਸ ਮੰਗ ਦੇ ਸਮਰਥਨ ਦੇ ਵਿੱਚ ਹੈ। ਭਾਰਤੀ ਜਨਤਾ ਪਾਰਟੀ ਜਿਹੜੀ ਦੇਸ਼ ਦੀ ਹੁਕਮਰਾਨ ਧਿਰ ਹੈ, ਉਹ ਕਿਸਾਨੀ ਮੰਗਾਂ ਨੂੰ ਵੀ ਜਾਇਜ਼ ਮੰਨਦੀ ਹੈ, ਪਰ ਪੇਚਾ ਕਿੱਥੇ ਫਸਿਆ ਕਿ ਮਸਲਾ ਸਿਰੇ ਨਹੀਂ ਲੱਗ ਰਿਹਾ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹਦੇ ਪਿੱਛੇ ਇਹੋ ਹੀ ਹੋ ਸਕਦਾ ਕਾਰਪੋਰੇਟ ਜਗਤ ਦਾ ਜਿਹੜਾ ਕਿ ਸਰਕਾਰ ਦੇ ਉੱਪਰ ਦਬਾਅ ਹੋਏਗਾ, ਮੰਡੀ ਦਾ ਦਬਾਅ ਹੋਏਗਾ, ਜਿਹੜੇ ਕਿ ਜਿਹੜੀ ਕਿ ਚਾਹੁੰਦੀ ਹੈ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਜਿਵੇਂ ਕਿ ਕੌਮਾਂਤਰੀ ਪੱਧਰ ਦੇ ਉੱਪਰ ਹੈ ਵੀ ਕਿਸਾਨੀ ਨੂੰ ਹੋਰ ਥੱਲੇ ਰਗੜਿਆ ਜਾਵੇ, ਕਿਸਾਨੀ ਦੇ ਉਹਨਾਂ ਦਾ ਵੱਡੇ ਏਜੰਡੇ ਦੇ ਉੱਪਰ ਨਹੀਂ, ਇਸ ਤਰ੍ਹਾਂ ਦੀਆਂ ਜਿਹੜੀਆਂ ਵਿਸ਼ਵ ਬੈਂਕ ਦੀਆਂ ਨੀਤੀਆਂ ਨੇ, IMF ਦੀਆਂ ਨੀਤੀਆਂ ਨੇ, ਉਹਨਾਂ ਨੀਤੀਆਂ ਨੂੰ ਉਹਨਾਂ ਨੇ ਲਾਗੂ ਕਰਨਾ ਹੀ ਕਰਨਾ ਹੈਗਾ। ਉਸ ਸੰਬੰਧ ਦੇ ਵਿੱਚ ਲਾਜ਼ਮੀ ਹੈ ਕਿਸਾਨਾਂ ਦੀ ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਪ੍ਰਤੀ ਜਿਹੜਾ ਮਾੜਾ ਹੀ ਰੁਖ ਰਹਿਣਾ ਹੈਗਾ। ਤੇ ਇਸੇ ਤਰ੍ਹਾਂ ਕਿਸਾਨ ਜਿਹੜੀਆਂ ਮੰਗਾਂ ਮੰਨ ਰਹੇ ਨੇ, ਜਿਵੇਂ ਕਿ ਲੈਂਡ ਐਕੁਜੀਸ਼ਨ ਦੇ ਉੱਪਰ ਹੈ, ਵੱਡੇ ਹਾਈਵੇ ਬਣ ਰਹੇ ਨੇ, ਵੱਡਾ ਕੁਛ ਹੋ ਰਿਹਾ। Punjab ਦੀ ਜਿਹੜੀ ਜ਼ਮੀਨ ਪਹਿਲਾਂ ਹੀ ਘਟ ਰਹੀ ਹੈ, ਪੈਦਾਵਾਰ ਘਟ ਰਹੀ ਹੈ, Punjab ਦਾ ਪਾਣੀ ਖਤਮ ਹੋ ਰਿਹਾ ਹੈ, Punjab ਦਾ ਵਾਤਾਵਰਨ ਵਿਗੜ ਰਿਹਾ ਹੈ, Punjab ਦੇ ਵਿੱਚ ਨਸ਼ੇ ਫੈਲ ਰਹੇ ਨੇ, ਨਿਰਾਸ਼ਤਾ ਆ ਰਹੀ ਹੈ। ਤੇ ਦੂਸਰਾ ਇੱਥੇ Punjab ਦੇ ਵਿੱਚ ਜਿਵੇਂ ਖਰਚੇ ਵਧਾਉਣ ਵਾਲੀਆਂ ਚੀਜ਼ਾਂ ਵੱਡੇ ਪੱਧਰ ਦੇ ਉੱਪਰ ਖਪਤ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਹਰ ਪੱਧਰ ਦੇ ਉੱਪਰ ਆਪਾਂ ਦੇਖਿਆ ਜਾਵੇ, ਵਿਆਹਾਂ ਸ਼ਾਦੀਆਂ ਦੇ ਵਿੱਚ ਵੀ, ਕਾਰਾਂ ਦੇ ਵਿੱਚ ਉੱਪਰ ਵੀ ਖਰਚਾ, ਲਗਜ਼ਰੀ ਚੀਜ਼ਾਂ ਦੇ ਉੱਪਰ ਵੱਧ ਤੋਂ ਵੱਧ ਖਰਚਾ, ਪ੍ਰੋਡਕਸ਼ਨ ਘਟ ਰਹੀ ਹੈ ਤੇ ਬੇਲੋੜੀ ਮਸ਼ੀਨਰੀ।
ਡਾਕਟਰ ਸਾਹਿਬ, ਜੇਕਰ ਖਰਚਾ ਵੱਧਦਾ ਤਾਂ ਬਾਜ਼ਾਰ ਘੁੰਮਦਾ, ਉਹ ਡਿਵੈਲਪਮੈਂਟ ਦੀ ਨਿਸ਼ਾਨੀ ਹੈ। ਖੈਰ, ਪਰ ਜੇਕਰ ਦੇਖੀਏ ਵੀ ਪ੍ਰਤੀ ਜੀ ਜਾਂ ਪ੍ਰਤੀ ਪਰਿਵਾਰ ਜਿਹੜੀ ਆਮਦਨ ਹੈ ਉਹਦੇ ਵਿੱਚ ਉਹ ਵਾਧਾ ਨਹੀਂ ਹੋ ਰਿਹਾ। ਹਾਲਾਂਕਿ ਦੇਸ਼ ਦੀ ਜਿਹੜੀ ਕੇਂਦਰ ਸਰਕਾਰ ਹੈ, ਮੋਦੀ ਸਰਕਾਰ, ਉਹ ਕਹਿ ਰਹੀ ਹੈ ਕਿ 2047 ਦੇ ਵਿੱਚ ਅਸੀਂ ਟੌਪ ਪੋਜੀਸ਼ਨ ਤੇ ਹੋਵਾਂਗੇ, ਦੁਨੀਆ ਦੇ ਉਹਨਾਂ ਵੱਡੇ ਮੁਲਕਾਂ ਦੇ ਬਰਾਬਰ ਖੜਾਂਗੇ। ਕਹਿਣ ਦਾ ਭਾਵ ਕਿ ਅਸੀਂ ਉਸ ਸੂਚੀ ਦੇ ਵਿੱਚ ਸ਼ਾਮਲ ਹੋਵਾਂਗੇ, ਮਾਣਮੱਤੀ ਉਹ ਸੂਚੀ। ਪਰ ਦੂਜੇ ਬੰਨੇ ਅਰਥ ਵਿਵਸਥਾ ਨੂੰ ਜੇਕਰ ਪਰਿਵਾਰਕ ਲਿਹਾਜ਼ ਉੱਤੇ, ਪ੍ਰਤੀ ਜੀ ਲਿਹਾਜ਼ ਉੱਤੇ ਅੰਕਿਆ ਜਾਵੇ, ਵਾਚਿਆ ਜਾਵੇ ਤਾਂ ਉਹ ਸਥਿਤੀ ਹੋਰ ਹੈ। ਖੈਰ ਡਾਕਟਰ ਸਾਹਿਬ, Punjab ਦੇ ਭਲੇ ਦੀ ਗੱਲ ਕਰਦੇ ਹਾਂ, ਕਿਸਾਨ ਦੇ ਭਲੇ ਦੀ ਗੱਲ ਕਰਦੇ ਹਾਂ ਤੇ ਸੁੱਖ ਮੰਗੀਏ ਸਾਰੇ ਪਾਸੇ। ਅੱਜ ਦੇ ਇਸ ਐਪੀਸੋਡ ਨੂੰ ਇੱਥੇ ਹੀ ਵਿਸਰਾਮ ਦਿੰਦੇ ਹਾਂ। ਖੈਰ, ਅੱਜ ਦੇ ਇਸ ਮਾਹੌਲ ਦੇ ਵਿੱਚ ਸਾਡੇ ਨਾਲ ਵਿਸ਼ੇਸ਼ ਗੱਲਬਾਤ ਵਾਸਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
e-Mission Punjabi.